ਲੈ ਬਾਈ ਫਿਰ ਰਾਣਾ ਜੀ ਕਰੋ ਸਟਾਰਟ। ਫੜ ਵੀ ਟਰਮੀਨਲ ਦੇਖੀਏ ਵੀ ਦੁਬਾਰੇ ਚੈੱਕ ਕਰੀਏ।
ਇੱਕ ਮਿੰਟ, ਉਹਦੇ ਚਾਬੀ ਕਿੱਥੇ ਹੈ?
ਕਿਹੜੀ ਚਾਬੀ?
ਚਾਬੀ ਦੋ।
ਅੱਛਾ, ਹੁਣ ਬੱਤੀ ਲਾਈ ਹੈ ਇਹਨੂੰ। ਹੂੰ, ਬੱਲਬ ਵੀ ਲਾਤੀ, ਬੱਲਬ ਵੀ ਬਲਦਾ ਹੈ ਨਹੀਂ।
ਹੈ।
ਬਲ ਪਿਆ, ਬਲ ਪਿਆ।
ਬਣੂਗੀ। ਇਹ ਤਾਂ ਚਾਬੀ ਸੁੱਚ ਵਾਲਾ ਕਰੰਟ ਦੇ ਕੇ ਹਟਿਆ ਵੀ ਉੱਥੇ ਕੰਮ ਕਰਦਾ ਇਹ। ਮਾਰ ਮਾੜਾ ਜਿਹਾ।
ਸੈਲਫ ਕਰੋ। ਖੋਲੀ ਟਰਮੀਨਲ।
ਬੰਦ ਹੀ ਹੋ ਗਏ। ਨਹੀਂ, ਟਰਮੀਨਲ ਕਿੱਦਾਂ ਕਹਿੰਦੇ ਤੁਸੀਂ ਵੀ ਟਰਮੀਨਲ ਬੰਦ?
ਬਸ ਜੇ alternator ਨਾ ਕੰਮ ਕਰਦਾ ਹੋਵੇ ਜਾਂ ਟਰਮੀਨਲ ਖੋਲਣੇ ਨਾ ਬੰਦ ਹੋ ਜਾਣਾ।
ਇਹਨੇ ਜਦੇ ਬੰਦ ਹੋ ਜਾਣਾ, ਇਹ ਰੂਪੀ ਪੰਪ ਇਹ ਹੈ ਯਾਰ।
ਮੈਂ ਤੁਹਾਡੀ ਮੰਨ ਗਏ ਆ।
ਹਾਂ।
ਉਹ ਬੱਤੀ ਬੰਦ ਹੋਣ।
ਲਓ ਜੀ, ਹੁਣ ਪੱਟਾਂਗੇ ਆਪਾਂ ਇਹਦਾ alternator. ਜੁਗਾੜਬਾਜੀ ਬੱਤੀ ਵਾਲੀ ਆਈ ਨਹੀਂ ਲੋਟ, ਬੱਲਬ ਵਾਲੀ। ਇਹ ਹੋਣੀ ਚਾਹੀਦੀ ਹੈ ਸਟਾਰਟ ਹੋਏ ਤੇ ਬੰਦ ਤੇ ਰਹਿੰਦੀ ਹੈ ਜਗਦੀ। ਬਾਕੀ ਕੰਮ ਕੰਪਲੀਟ ਹੈ ਟਰੈਕਟਰ ਦਾ। ਇਹ ਦੇਖਦੇ ਹਾਂ ਵੀ ਇਹਦੀ ਕੀ ਹੈ ਸਮੱਸਿਆ ਫਿਰ। ਪੱਤੀ ਜਿਹੀ 'ਚ ਫਸਦਾ ਹੈ ਯਾਰ।
ਹੈ।
ਕਿਆ ਸਮੱਸਿਆ ਹੈ?
ਤੋੜ ਦੇ ਤੋੜ ਪਾ ਕੇ ਦੇਖਣਾ ਪੈਣਾ ਇਹਦਾ।
ਹੈਗਾ ਵੀ ਆਪਣੇ।
ਮੈਂ ਲਿਆਉਣਾ, ਲੈ ਕੇ ਆਉਂਗਾ, ਹੁਣ ਜਾਣਾ ਰੋਪੜ ਨੂੰ।
ਇਹ ਪੁਰਜਾ ਸ਼ਾਰਟ ਹੈ ਇਹਦਾ।
ਇਹ ਪੁਰਜਾ ਹੀ ਪਾ ਕੇ ਦੇਖਣਾ ਪੈਂਦਾ। ਨਹੀਂ, ਪੁਰਜਾ ਚੈੱਕ ਨਹੀਂ ਨਾ ਹੁੰਦਾ ਹੈਗਾ।
ਹੂੰ।
ਦੂਏ ਆਮ ਕਟੌੜ ਚੈੱਕ ਹੋ ਜਾਂਦੇ ਆ ਜਿਹੜੇ ਛੋਟੇ ਹੁੰਦੇ ਸਭ।
ਚਲੋ ਦੇਖਦੇ ਹਾਂ ਫਿਰ। ਹੋਰ ਕੋਈ ਸਮੱਸਿਆ ਵਿੱਚ?
ਉਹ ਤਾਂ ਕੋਈ ਨਹੀਂ।
ਹਮ, ਲਓ ਜੀ,
ਆਈਆਂ ਨਹੀਂ ਬੈਟਰੀ ਚਾਰਜਰ ਵੀ।
ਆਹ ਨਿਕਲਿਆ ਇਹਦਾ ਖਰਾਬ ਸਮਾਨ। ਇਹ ਨਵਾਂ ਪਾ ਕੇ ਦੇਖਦੇ ਹਾਂ, ਚੈੱਕ ਕਰਿਆ ਜਾਊਗਾ।